ਰਾਤ ਨੂੰ ਜਾ ਕੇ ਕਹਿੰਦੇ, ਮੈਨੂੰ ਨਾ ਫੜਿਓ ਜੀ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਉਦੋਂ ਪਚੱਤਰ ਪੱਚੀ ਖੇਡਦੇ ਸੀ। ਪਚੱਤਰ ਪੱਚੀ ਪਤਾ ਨਾ? ਮੈਂ ਕਹਿੰਦਾ ਹੁੰਦਾ ਵੀ ਪਚੱਤਰ ਬਿਜ਼ਨਸ ਤੇਰਾ, ਧੰਦਾ ਕਰਦੇ, ਪਚੱਤਰ ਬਿਜ਼ਨਸ ਤੇਰਾ ਤੇ ਪੱਚੀ ਬਿਜ਼ਨਸ ਮੇਰਾ। ਜਿਹਦਾ ਰਾਜ ਉਹਦਾ ਪਚੱਤਰ ਤੇ ਮੇਰਾ ਪੱਚੀ। ਤੇ ਹੁਣ ਹੁਣ ਅੱਸੀ ਵੀਹ, ਤੇ ਰਾਤ ਨੂੰ ਜਾ ਕੇ ਕਹਿੰਦੇ, ਮੈਨੂੰ ਨਾ ਫੜਿਓ ਜੀ। ਠੋਕੋ ਟਕਾ ਕੇ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ, ਕਿਤੇ ਅੰਦਰ ਨਾ ਦਿਓ ਜੀ। ਇਹ ਗੁਰੂਆਂ ਦਾ ਫਲਸਫਾ ਹੈ। ਬੰਦ ਬੰਦ ਕਟਵਾਏ ਅਰਦਾਸਾਂ 'ਚ, ਖੋਪੜੀਆਂ ਲਹਾਈਆਂ ਅਰਦਾਸਾਂ 'ਚ, ਲੇਕਿਨ ਧਰਮ ਨਹੀਂ ਹਾਰਿਆ। ਨੌਵੀਂ ਪਾਤਸ਼ਾਹੀ ਨੇ ਕਿੱਥੇ ਕਿਹਦੇ ਲਈ ਬਲੀਦਾਨ ਦਿੱਤਾ? ਕੀ ਉੱਥੇ ਜਾਤ ਪਾਤ ਸੀ? ਜਿਹੜੇ ਵੰਡੀਆਂ ਪਾਉਂਦੇ ਆ ਇੱਕ ਧਰਮ ਨੂੰ ਦੂਜਾ ਧਰਮ ਵੱਡਾ ਹੈ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ। ਜਿਹੜੇ ਜਾਤ ਪਾਤ ਦੇ ਨਾਮ ਦੇ ਉੱਤੇ ਰਾਜਨੀਤੀ ਕਰਦੇ ਆ, ਪੰਜਾਬ ਉਹਨਾਂ ਨੂੰ ਨਹੀਂ ਮੰਨਦਾ। ਪੰਜਾਬ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਬਾਬੇ ਨਾਨਕ ਤੱਕ ਇੱਕੋ ਗੱਲ ਮੰਨਦਾ ਹੈ ਕਿ ਭਾਈ ਸਭ ਦਾ ਭਲਾ ਕਰ, ਨਾਮ ਜਪ, ਕਿਰਤ ਕਰ ਤੇ ਵੰਡ ਛਕ, ਤੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਤੇ ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਕਰਤਾਰਪੁਰ ਦਾ ਲਾਂਘਾ ਖੜਾ ਸੀ, ਸਾਰਾ ਹਿੰਦੁਸਤਾਨ ਇੱਕ ਪਾਸੇ ਸੀ ਤੇ ਇਹ ਗੁਰੂ ਦਾ ਸਿੱਖ ਇੱਕ ਪਾਸੇ ਸੀ। ਉਹ ਕਹਿੰਦੇ ਸੀ ਨਹੀਂ ਖੁੱਲਦਾ, ਤੇ ਖੁੱਲਿਆ ਕਿ ਨਹੀਂ ਖੁੱਲਿਆ? ਦੱਸੋ, ਖੁੱਲਿਆ ਕਿ ਨਹੀਂ ਖੁੱਲਿਆ? ਤੇ ਅੱਜ ਮੈਂ ਕਹਿਣਾ ਅੱਜ ਮੈਂ ਕਹਿਣਾ ਕਿ ਤੀਹ ਸਾਲ ਤੋਂ ਮੁੱਖ ਮੰਤਰੀ ਜਿੱਤਦੇ ਆਏ ਆ, ਪਰ ਪੰਜਾਬ ਹਾਰਦਾ ਆਇਆ। ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ, ਚਾਦਰਾਂ ਨਾ ਵਿਛਾਓ, ਮਿੱਤਰਾ, ਆਹ ਚਾਰ ਮਹੀਨੇ ਚੱਜ ਦੇ ਲਾ ਦਿਓ ਤੇ ਆਪਾਂ ਜਿੱਤ ਜਾਂਗੇ, ਦੁਬਾਰੇ ਆ ਜਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲੋ, ਹੱਸ ਲੋ, ਪਰ ਤਾੜੀ ਠੋਕਿਆ ਕਰੋ ਠੋਕ ਕੇ। ਕਿੱਥੇ ਆ ਮਿੱਤਰ ਪਿਆਰਾ? ਮੈਂ ਉਹਨੂੰ ਕੁਝ ਨਹੀਂ ਕਹਿੰਦਾ। ਪੰਜਾਬ ਦੇ ਲੋਕ, ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ 'ਚ ਖੜਾ ਹੋਇਆ, ਕਦੇ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਸੋਚ ਨਹੀਂ ਕੀਤੀ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਉਹਦਾ ਮੁੱਖ ਮੰਤਰੀ ਬਣਨ ਨੂੰ ਤੁਰ ਲੈਂਦਾ। ਐ ਕਦੇ ਮੁੱਖ ਮੰਤਰੀ ਬਣੇ?